ਤਾਂ ਪੰਜਾਬ ਦੇ ਵਿੱਚ ਚੱਲਦਾ ਸੀ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ ਨੌਕਰੀ ਨਹੀਂ ਦਿੱਤੀ ਜਾਂਦੀ, ਤੇ ਜੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ ਨੌਕਰੀ ਨਹੀਂ ਮਿਲ ਸਕਦੀ, ਪ੍ਰਾਈਵੇਟ ਅਦਾਰਿਆਂ ਵਿੱਚ ਨੌਕਰੀ ਨਹੀਂ ਮਿਲ ਸਕਦੀ, ਤਾਂ ਫਿਰ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਅਹਿਮ ਹੈ। ਆ ਜਾਣਕਾਰੀ ਤੁਹਾਨੂੰ ਇੱਕ ਹੋਰ ਦੇਣ ਜਾ ਰਹੇ ਆ ਕਿ ਜੋ ਹਿਮਾਚਲ ਤੋਂ ਆ ਰਹੀ ਆ। ਹਿਮਾਚਲ ਦੇ ਵਿੱਚ ਲਗਭਗ 90% ਉਹ ਕੰਪਨੀਆਂ ਨੇ ਕਿ ਜਿੱਥੇ ਹਿਮਾਚਲ ਦੇ ਲੋਕ ਸਿਰਫ ਪੰਜ ਸੱਤ ਨੂੰ ਹੀ ਕਾਰੋਬਾਰ ਮਿਲਦਾ, ਤਾਂ ਉੱਥੇ ਪੰਜਾਬ ਦੇ ਲੋਕਾਂ ਨੂੰ ਵੀ ਪੰਜ ਸੱਤ ਜਣਿਆਂ ਨੂੰ ਕਾਰੋਬਾਰ ਮਿਲਦਾ, ਤਾਂ ਯੂਪੀ ਬਿਹਾਰ ਵਾਲੇ ਉੱਥੇ 90% ਕੰਮ ਕਰਦੇ ਆ। ਤਾਂ ਇਹ ਦੱਸ ਦਈਏ ਕਿ ਸਾਡੇ ਕੋਲ ਸਾਡੇ ਸੂਤਰਾਂ ਦੇ ਹਵਾਲੇ ਤੋਂ ਖਬਰ ਪਹੁੰਚਦੀ ਆ ਕਿ ਪੰਜਾਬ ਦੇ ਵਿੱਚ ਜੋ ਫੈਕਟਰੀਆਂ ਨੇ, ਤਾਂ ਉੱਥੇ ਤਾਂ ਤੁਸੀਂ ਵੇਖਿਆ ਹੋਵੇਗਾ ਕਿ ਪੰਜਾਬ ਦੀਆਂ ਫੈਕਟਰੀਆਂ ਵਿੱਚ ਪੰਜਾਬ ਦੇ ਲੋਕਾਂ ਨੂੰ ਕਾਰੋਬਾਰ ਘੱਟ ਦਿੱਤਾ ਜਾਂਦਾ ਹੈ, ਜ਼ਿਆਦਾਤਰ ਯੂਪੀ ਬਿਹਾਰ ਨੂੰ ਅਹਿਮੀਅਤ ਦਿੱਤੀ ਜਾਂਦੀ ਆ। ਔਰ ਦੱਸ ਦਈਏ ਕਿ ਹੁਣ ਇੱਕ ਨਵੀਂ ਜਾਣਕਾਰੀ ਇਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ ਕਿ ਇੱਕ ਫੈਕਟਰੀ ਹਿਮਾਚਲ ਦੇ ਵਿੱਚ ਹੈ, ਤਾਂ ਉਸ ਦੇ ਵਿੱਚ ਪੰਜ ਪੰਜਾਬੀ ਕੰਮ ਕਰਦੇ ਆ ਤਾਂ ਪੰਜ ਹਿਮਾਚਲ ਵਾਲੇ, ਤਾਂ 70 ਬੰਦੇ ਉਸ ਫੈਕਟਰੀ ਦੇ ਵਿੱਚ ਯੂਪੀ ਬਿਹਾਰ ਦੇ ਕੰਮ ਕਰਦੇ ਆ। ਤਾਂ ਦੂਸਰੀ ਜਾਣਕਾਰੀ ਫਿਰ ਸਾਂਝੀ ਕਰ ਦਈਏ ਕਿ ਦੂਸਰੀ ਜਾਣਕਾਰੀ ਦੇ ਵਿੱਚ ਹਿਮਾਚਲ ਦੇ ਵਿੱਚ ਹੀ ਉਸ ਦੇ ਕੋਲ ਹੀ ਇੱਕ ਫੈਕਟਰੀ ਹੋਰ ਹੈ, ਉਸ ਦੇ ਵਿੱਚ ਕੋਈ ਪੰਜਾਬੀ ਕੰਮ ਨਹੀਂ ਕਰਦਾ ਤਾਂ ਨਾ ਕੋਈ ਹਿਮਾਚਲ ਵਾਲਾ। ਤਾਂ 90% ਜਿੰਨੇ ਵੀ ਬੰਦੇ ਲੱਗੇ ਨੇ, 100% ਹੀ ਯੂਪੀ ਬਿਹਾਰ ਦੇ ਨੇ। ਤਾਂ ਇਹ ਤਸਵੀਰਾਂ ਦੱਸ ਦਈਏ ਕਿ ਇੱਕ ਬੰਦਾ, ਇੱਕ ਸੂਤਰ, ਇੱਕ ਜਾਣਕਾਰ ਤਾਂ ਇੱਕ ਯੋਧਾ ਕੀ ਕਹਿੰਦਾ ਵਾ, ਉਸ ਨੇ ਕੀ ਕਰਿਆ ਕਿ ਇਸ ਵੇਲੇ ਊਨਾ ਦੇ ਡੀਸੀ ਸਾਹਿਬ ਨੂੰ ਇੱਕ ਐਪਲੀਕੇਸ਼ਨ ਦੇ ਦਿੱਤੀ ਆ ਕਿ ਇਹਨਾਂ ਫੈਕਟਰੀਆਂ ਨੂੰ ਚੈੱਕ ਕੀਤਾ ਜਾਵੇ, ਇਹਨਾਂ ਫੈਕਟਰੀਆਂ ਵੱਲ ਵੇਖਿਆ ਜਾਵੇ। ਬੜੀ ਬਹਾਦਰੀ ਵਾਲੀ ਗੱਲ ਆ, ਬੜੀ ਸ਼ਾਬਾਸ਼ ਆ ਇਸ ਭਰਾ ਦੇ। ਕੰਮ ਲੇਬਰ ਦਾ, ਲੇਕਿਨ ਹੌਸਲੇ ਬੜੇ ਬੁਲੰਦ ਨੇ। ਔਰ ਉਸਨੇ ਹਿਮਾਚਲ ਦੇ ਵਿੱਚ ਜੋ ਲੱਗੀਆਂ ਫੈਕਟਰੀਆਂ, ਉਸ ਦੇ ਬਾਰੇ ਡੀਸੀ ਸਾਹਿਬ ਨੂੰ ਬੋਲ ਦਿੱਤਾ ਕਿ ਡੀਸੀ ਸਾਹਿਬ, ਆਹ ਵੇਖੋ ਤੁਸੀਂ, ਇਹਨਾਂ ਫੈਕਟਰੀਆਂ ਦੇ ਵਿੱਚ ਸਾਡੇ ਹਿਮਾਚਲ ਦੇ ਲੋਕਾਂ ਨੂੰ ਕਾਰੋਬਾਰ ਨਹੀਂ ਮਿਲਦਾ, ਸਾਡੇ ਲੋਕਾਂ ਨੂੰ ਇਹ ਫੈਕਟਰੀਆਂ ਵਾਲੇ ਨਹੀਂ ਰੱਖਦੇ, ਜ਼ਿਆਦਾਤਰ ਯੂਪੀ ਬਿਹਾਰ ਦੇ ਲੋਕ ਨੇ। ਔਰ ਕਿਉਂ ਨਹੀਂ ਸਾਨੂੰ ਕਾਰੋਬਾਰ ਇੱਥੇ ਮਿਲਦਾ? ਕਿਉਂ ਸਾਨੂੰ ਫੈਕਟਰੀਆਂ ਵਿੱਚ ਅਹਿਮੀਅਤ ਨਹੀਂ ਦਿੱਤੀ ਜਾਂਦੀ? ਜੇ ਸਾਡੀ ਤਨਖਾਹ 12,500 ਰੁਪਇਆ, ਤਾਂ ਫਿਰ ਯੂਪੀ ਬਿਹਾਰ ਦਾ ਨਵਾਂ ਬੰਦਾ ਆਉਂਦਾ ਤਾਂ ਉਸ ਦੀ ਤਨਖਾਹ ਜਿਹੜੀ ਆ 15,000 ਤੋਂ ਪਲੱਸ ਹੋ ਜਾਂਦੀ ਆ। ਇਹ ਕੀ ਕਾਰਨ ਹੈ? ਕਿਉਂ ਇਸ ਤਰ੍ਹਾਂ ਦਾ ਵਿਤਕਰਾ ਕੀਤਾ ਜਾਂਦਾ? ਸਾਡੇ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਚੱਲਦਾ, ਤਾਂ ਹਿਮਾਚਲ ਦੇ ਵਿੱਚ ਵੀ ਇਸ ਤਰ੍ਹਾਂ ਚੱਲਦਾ। ਔਰ ਵਾਕਈ ਹਿਮਾਚਲ ਦੇ ਉਸ ਯੋਧੇ ਨੇ ਬੜੀ ਵੱਡੀ ਗੱਲ ਕਰ ਦਿੱਤੀ ਆ। ਉਸ ਨੇ ਇੱਕ ਐਪਲੀਕੇਸ਼ਨ ਜੋ ਡੀਸੀ ਸਾਹਿਬ ਨੂੰ ਦਿੱਤੀ ਆ, ਜੋ ਊਨਾ ਦੇ ਡੀਸੀ ਸਾਹਿਬ ਨੂੰ ਦਿੱਤੀ ਆ, ਉਹ ਐਪਲੀਕੇਸ਼ਨ ਦੀਆਂ ਕਾਪੀਆਂ ਵੀ ਸਾਡੇ ਕੋਲ ਪਹੁੰਚੀਆਂ ਨੇ ਔਰ ਉਸਨੇ ਜੋ ਜਾਣਕਾਰੀ ਦਿੱਤੀ ਆ, ਆ ਤਾਂ ਅਹਿਮ ਹੋ ਗਈ। ਉਸ